ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ।
ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਭੰਗਾਲਾ ਦੇ ਗੁਰਦੁਆਰਾ ਡੇਰਾ ਸਾਹਿਬ ਪੰਜਵੀਂ ਪਾਤਸ਼ਾਹੀ ਵਿਖੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜ਼ਿਲ੍ਹਾ ਜਲੰਧਰ ਦੀ ਇੱਕ ਵਿਸ਼ੇਸ਼ ਮੀਟਿੰਗ ਲੈਂਡ ਪੂਲਿੰਗ ਦੇ ਸੰਬੰਧ ਵਿੱਚ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਮਨਦੀਪ ਸਿੰਘ ਸਮਰਾ ਦੀ ਪ੍ਰਧਾਨਗੀ ਹੇਠ ਹੋਈ। ਇਸ ਮੀਟਿੰਗ ਵਿੱਚ ਜ਼ਿਲ੍ਹਾ ਜਲੰਧਰ ਦੇ ਵੱਖ-ਵੱਖ ਪਿੰਡਾਂ ਅਤੇ ਕਸਬਿਆਂ ਤੋਂ ਕਿਸਾਨ ਇਕੱਠੇ ਹੋਏ ਅਤੇ ਮਹਾਪੰਚਾਇਤ ਜੋ ਚੌਵੀ ਅਗਸਤ ਨੂੰ ਸਮਰਾਲਾ ਮੰਡੀ ਵਿੱਚ ਹੋਣ ਜਾ ਰਹੀ ਹੈ, ਇਸ ਦੇ ਸੰਬੰਧ ਵਿੱਚ ਵਿਚਾਰਾਂ ਕੀਤੀਆਂ ਤੇ ਸਾਥੀਆਂ ਦੀਆਂ ਡਿਊਟੀਆਂ ਵੀ ਲਗਾਈਆਂ ਗਈਆਂ। ਇਸ ਮੌਕੇ ਤੇ ਪ੍ਰਧਾਨ ਮਨਦੀਪ ਸਿੰਘ ਸਮਰਾ ਨੇ ਦੱਸਿਆ ਕਿ ਇਸ ਮਹਾਪੰਚਾਇਤ ਵਿੱਚ ਜ਼ਿਲ੍ਹਾ ਜਲੰਧਰ ਤੋਂ ਹਜ਼ਾਰਾਂ ਕਿਸਾਨ ਪਹੁੰਚਣਗੇ। ਉਹਨਾਂ ਉਹਨਾਂ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕਰਦੇ ਹੋਏ ਕਿਹਾ ਕਿ ਜੇਕਰ ਇਸ ਲੈਂਡ ਪੂਲਿੰਗ ਨੂੰ ਨਾ ਰੋਕਿਆ ਗਿਆ ਤਾਂ ਉਹ ਇਸ ਦਾ ਤਗੜੇ ਰੂਪ ਵਿੱਚ ਵਿਰੋਧ ਕਰਨਗੇ। ਇਸ ਮੌਕੇ ਤੇ ਮੋਹਨ ਸਿੰਘ, ਤੀਰਥ ਸਿੰਘ ਫਿਲੌਰ, ਕੁਲਬੀਰ ਸਿੰਘ ਚੀਮਾ, ਪਿਆਰਾ ਸਿੰਘ ਲਾਡੋਵਾਲ, ਬਲਬੀਰ ਸਿੰਘ, ਨਗਿੰਦਰ ਸਿੰਘ ਧੰਨੋਵਾਲੀ, ਕਮਲਜੀਤ ਸਿੰਘ ਦੋਸਾਂਝ, ਮੇਜਰ ਸਿੰਘ ਜੌਲ, ਜਥੇਦਾਰ ਸੁਰਿੰਦਰ ਸਿੰਘ, ਸੁਖਵਿੰਦਰ ਸਿੰਘ ਸਰਪੰਚ, ਦੀਪਾ ਹੇਅਰ ਯੂਥ ਪ੍ਰਧਾਨ ਮਨਿੰਦਰ ਸਿੰਘ, ਜੋਤੀ ਮੁਆਈ, ਅਵਤਾਰ ਮੁਆਈ, ਹਰਪਾਲ ਸਿੰਘ ਆਦਿ ਹਾਜ਼ਰ ਸਨ। ਪਿੰਡ ਭੰਗਾਲਾ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਲੈਂਡ ਪੂਲਿੰਗ ਦੇ ਮਸਲੇ ਦੇ ਵਿੱਚ ਅੱਜ ਡੇਰਾ ਸਾਹਿਬ ਗੁਰਦੁਆਰਾ ਭੰਗਾਲਾ ਵਿਖੇ ਮੀਟਿੰਗ ਕੀਤੀ ਗਈ ਆ ਰਾਜੇਵਾਲ ਯੂਨੀਅਨ ਵੱਲੋਂ। ਮੈਂ ਮਨਦੀਪ ਸਿੰਘ ਸਮਰਾ ਪ੍ਰਧਾਨ। ਇਸ ਵਿਸ਼ੇ ਤੇ ਮੀਟਿੰਗ ਹੋਈ ਆ ਜਿਹੜੀ ਆਪਾਂ ਚੌਵੀ ਤਰੀਕ ਨੂੰ ਸਮਰਾਲਾ ਮੰਡੀ ਦੇ ਵਿੱਚ ਇੱਕ ਅਸੀਂ ਵੱਡਾ ਇਕੱਠ ਕਰਨ ਜਾ ਰਹੇ ਆ, ਉਹਦੇ ਤੇ ਅੱਜ ਮੀਟਿੰਗ ਕੀਤੀ ਗਈ ਆ। ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਜਿੰਨੇ ਵੀ ਇੱਥੇ ਪ- ਪਤਵੰਤੇ ਸੱਜਣ ਆਏ ਆ, ਸਾਡੇ ਬਲਾਕਾਂ ਦੇ ਪ੍ਰਧਾਨ, ਜ਼ਿਲ੍ਹੇ ਦੇ ਬੰਦੇ ਜਿੰਨੇ ਵੀ ਆਏ ਆ, ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦੇ ਆ। ਤੇ ਅਸੀਂ ਚੌਵੀ ਤਰੀਕ ਨੂੰ ਹੁੰਮ ਹੁਮਾ ਕੇ ਇੱਥੋਂ ਪਿੰਡ ਜੰਡਿਆਲਾ ਤੋਂ ਗੁਰਦੁਆਰਾ ਭੰਗਾਲਾ ਸਾਹਿਬ ਤੋਂ ਤੁਰਾਂਗੇ ਤੇ ਹਜ਼ਾਰ ਬੰਦੇ ਦੇ ਕਰੀਬ ਲੈ ਕੇ ਜਾਵਾਂਗੇ ਉਸ ਰੈਲੀ ਦੇ ਵਿੱਚ। ਉਹ ਇੱਕ ਵਿਸ਼ਾਲ ਰੈਲੀ ਹੋਊਗੀ।
ਚੌਵੀ ਤਰੀਕ ਦੀ ਜਿਹੜੀ ਮਹਾਪੰਚਾਇਤ ਹੋਊਗੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ, ਉਹ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਵੇਗੀ। ਕਿਸੇ ਵੀ ਕੀਮਤ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਹੜੱਪਣ ਨਹੀਂ ਦਿੱਤੀ ਜਾਵੇਗੀ।
ਅੱਜ ਅਸੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸ਼ੋਭ ਪਾਵਨ ਗੁਰਦੁਆਰਾ ਸਾਹਿਬ ਹੈਗੇ, ਅੱਜ ਸਾਰੀ ਇਕੱਤਰਤਾ ਹੋਈ। ਜਿਹੜੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਲੈਂਡ ਪੂਲਿੰਗ ਜਿਹੜੀ ਪਾਲਿਸੀ ਕਿਸਾਨਾਂ ਨੂੰ ਖਤਮ ਕਰਨ ਵਾਸਤੇ ਲਈ ਸੀ, ਉਹਦੇ ਵਿਰੋਧ ਕਰਨ ਵਾਸਤੇ ਜਿਹੜਾ ਆ ਉਹ ਚੌਵੀ ਤਰੀਕ ਨੂੰ ਸਮਰਾਲਾ ਵਿਖੇ ਇੱਕ ਵਿਸ਼ਾਲ ਜਿਹੜੀ ਆ ਉਹ ਰੈਲੀ ਰੱਖੀ ਗਈ ਰਾਜੇਵਾਲ ਜਥੇਬੰਦੀ ਵੱਲੋਂ। ਤੇ ਅੱਜ ਅਸੀਂ ਜਿੰਨੇ ਹੈਗੀ ਸਾਰੀ ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ।
ਅਸੀਂ ਚੌਵੀ ਤਰੀਕ ਨੂੰ ਇਹਨੂੰ ਭਗਵੰਤ ਮਾਨ ਨੂੰ ਦੱਸ ਦਿਆਂਗੇ ਵੀ ਕੀ ਹੁੰਦਾ। ਇਹ ਇੱਕ ਇੰਚ ਵੀ ਜ਼ਮੀਨ ਅਸੀਂ ਇਹ ਛੱਡਾਂਗੇ ਨਹੀਂ। ਇਹ ਚਾਹੇ ਸਾਨੂੰ ਅੰਦਰ ਦੇ ਦੇਵੇ, ਸਾਡੇ ਤੇ ਗੋਲੀਆਂ ਭਰਾ ਦੇਵੇ, ਇਹ ਭੁੱਲ ਜਾਵੇ, ਇਹਨੂੰ ਇੱਕ ਦਿਨ ਇਹਨੂੰ ਵਾਪਸ ਕਰਨਾ ਹੀ ਪਊਗਾ। ਪਹਿਲਾਂ ਕੇਂਦਰ ਸਰਕਾਰ ਨੇ ਵੀ ਸਾਡੇ ਨਾਲ ਇਹੀ ਇਹੋ ਜਿਹਾ ਕੀਤਾ ਸੀ, ਮੋਦੀ ਸਰਕਾਰ ਨੇ ਵੀ ਇਹੋ ਜਿਹਾ ਕੀਤਾ ਸੀ, ਉਹਨੂੰ ਵੀ ਫਿਰ ਦੱਸ ਦਿੱਤਾ ਵੀ ਕੀ ਹੋ ਗਿਆ। ਉਹਨੂੰ ਵੀ ਅਖੀਰ ਜਾ ਕੇ ਭਾਵੇਂ ਕੀਤਾ ਸਾਡੇ ਨਾਲ ਉਹਨੂੰ ਵੀ ਧੋਖਾ ਹੀ ਆ, ਪਰ ਉਹਨੂੰ ਦੱਸ ਦਿੱਤਾ ਸੀ ਕਿ ਵੀ ਕਿਸਾਨ ਕੀ ਆ। ਜਥੇਬੰਦੀਆਂ ਸਾਰੀਆਂ ਇੱਕ ਆ। ਇਸ ਲਈ ਜੇ ਇਹ ਨਾ ਸਮਝੋ ਵੀ ਜਥੇਬੰਦੀਆਂ ਜਿਹੜੀਆਂ ਹੈਗੀਆਂ ਬਈ ਇਹ ਕੋਈ ਉਧਰ ਪਾਸੇ ਤੁਰੀ ਫਿਰ। ਇਸ ਕੰਮ ਲਈ ਜਦੋਂ ਵੀ ਕਿਤੇ ਕਿਸਾਨਾਂ ਦੇ ਉੱਪਰ ਕੇ ਕੇਂਦਰ ਸਰਕਾਰ, ਪੰਜਾਬ ਸਰਕਾਰ ਦਾ ਡਾਕਾ ਡਾਲਦੀ ਆ, ਉਹਦਾ ਅਸੀਂ ਸਖਤ ਖਿਲਾਫ ਉਹਦਾ ਐਨ ਪੂਰੇ ਹੋ ਕੇ, ਤਤਬੰਦ ਹੋ ਕੇ ਉਹਦਾ ਅਸੀਂ ਵਿਰੋਧ ਕਰਾਂਗੇ। ਇਹਨੂੰ ਜਦ ਤੱਕ ਇਹ ਵਾਪਸ ਨਹੀਂ ਹੋਊਗੀ, ਉਦੋਂ ਤੱਕ ਅਸੀਂ ਚੈਨ ਦੇ ਨਾਲ ਬੈਠਾਂਗੇ ਨਹੀਂ। ਇੱਥੇ ਹੁਣ ਸਾਰੇ ਜਿਹੜੀ ਸੀਗੀ, ਸਾਰੇ ਜਿੰਨੀ ਜਥੇਬੰਦੀਆਂ, ਹਰ ਇੱਕ ਪ੍ਰਧਾਨ, ਜਿੰਨੇ ਵੀ ਬਲਾਕਾਂ ਦੇ ਸਾਰੇ ਆਏ ਆ। ਉਹ ਹੁਣ ਅਸੀਂ ਸਾਰੀ ਚੌਵੀ ਤਰੀਕ ਦੀ ਜਿਹੜੀ ਸਮਰਾਲਾ ਰਣ ਵਿੱਚ ਪੂਰੀ ਤਿਆਰੀ ਕਰ ਲਈ ਆ। ਹੁਣ ਉੱਥੇ ਐਨ ਸਾਰੇ ਐਨ ਹੁੰਮ ਹੁਮਾ ਕੇ ਪਹੁੰਚਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।